ਇੱਕ ਤਾਂ ਮੈਂ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਦਾ ਵੀ, ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਦਾ ਵੀ, ਸਾਰੇ ਹਲਕਾ ਇੰਚਾਰਜ ਸਾਹਿਬਾਨ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਹਾਜ਼ਰੀ ਪੱਖ ਤੋਂ ਸਾਰੇ ਜਿਹੜੇ ਤਕਰੀਬਨ, ਹਮੇਸ਼ਾ ਸੌ ਪਰਸੈਂਟ ਤਾਂ ਹੁੰਦਾ ਨਹੀਂ, ਕਿਉਂਕਿ ਕੋਈ ਕਿਸੇ ਰੁਝੇਵੇਂ ਕਰਕੇ ਪਹਿਲਾਂ ਇਲੈਕਸ਼ਨਾਂ ਦੇ ਵਿੱਚ ਲੰਮਾ ਸਮਾਂ ਸਾਰੇ ਬਿਜੀ ਸੀ, ਪਰ ਆਲਮੋਸਟ ਸਾਰੀਆਂ ਜਿਹੜੀਆਂ ਬਾਡੀਜ਼ ਆ, ਉਹਨਾਂ ਦੇ ਵਿੱਚ ਹਾਜ਼ਰੀ ਜਿਹੜੀ ਆ ਬਹੁਤ ਅੱਛੀ ਰਹੀ ਹੈ। ਕੁਝ ਤੇ ਜੈਨੂਅਨ ਕਾਰਨਾਂ ਕਰਕੇ ਦੱਸ ਕੇ ਵੀ ਕੁਝ ਸੱਜਣ ਬਾਹਰ ਗਏ, ਪਰ ਆਲਮੋਸਟ ਸਾਰੀ ਜਿਹੜੀ ਜਥੇਬੰਦੀ ਆ, ਉਹ ਮੁਕੰਮਲ ਤੌਰ ਦੇ ਉੱਤੇ ਮੀਟਿੰਗਾਂ ਦੇ ਵਿੱਚ ਗਿਣਤੀ ਦੇ ਕੁਝ ਬੰਦਿਆਂ ਨੂੰ ਛੱਡ ਕੇ ਉਹ ਸਾਰੇ ਹਾਜ਼ਰ ਰਹੇ। ਔਰ ਦੂਜੀ ਗੱਲ ਹੈ ਕਿ ਸਾਰਿਆਂ ਨੇ ਬੜੀ ਖੁੱਲ੍ਹ ਕੇ ਜਿਹੜੀ ਅੱਜ ਵੀ ਇੱਕ ਮਤਾ ਪਾਸ ਕੀਤਾ ਗਿਆ ਸਵੇਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਵੀ, ਔਰ ਹੁਣ ਵੀ ਜਿਹੜਾ ਇੱਕ ਮੀਟਿੰਗ ਹੋਈ ਹੈ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ, ਉਹਦੇ ਵਿੱਚ ਇੱਕ ਮਤਾ ਪਾਸ ਕਰਕੇ ਜਿਹੜਾ ਸਟੈਂਡ ਸ਼੍ਰੋਮਣੀ ਅਕਾਲੀ ਦਲ ਨੇ ਇਲੈਕਸ਼ਨ ਤੋਂ ਪਹਿਲਾਂ ਲਿਆ ਸੀ ਪੰਥ ਵਾਸਤੇ, ਸਿੱਖ ਇਸ਼ੂ ਦੇ ਵਾਸਤੇ, ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਔਰ ਵੱਖਰੇ ਤੌਰ ਦੇ ਉੱਤੇ ਚੋਣ ਲੜਨ ਵਾਸਤੇ, ਸਾਰਿਆਂ ਨੇ ਜਿਹੜੀ ਹੈ ਅੱਜ ਵੀ ਜਿਹੜੀ ਹੈ ਰਿਜ਼ਲਟ ਭਾਵੇਂ ਕੁਝ ਵੀ ਹੋਇਆ, ਪਰ ਸਾਰਿਆਂ ਨੇ ਇੱਕ ਜ਼ਬਾਨ ਦੇ ਵਿੱਚ ਉਹਦੀ ਤਾਰੀਫ ਕੀਤੀ ਹੈ ਕਿ ਜਦੋਂ ਐਡੀ ਵੱਡੀ ਪਾਲਿਸੀ ਸ਼ਿਫਟ ਸ਼੍ਰੋਮਣੀ ਅਕਾਲੀ ਦਲ ਨੇ ਆਲ ਆਫ ਏ ਸਡਨ ਪੰਥਕ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਕੀਤੀ ਹੈ, ਤਾਂ ਉਹਦੇ ਵਿੱਚ ਪ੍ਰਧਾਨ ਸਾਹਿਬ ਤੋਂ ਲੈ ਕੇ ਹਰ ਹੇਠਾਂ ਤੱਕ ਵਰਕਰ ਦਾ ਉਸ ਇਸ਼ੂ ਦੇ ਉੱਤੇ ਕਾਇਮ ਰਹਿਣਾ, ਇਹ ਮੈਂ ਸਮਝਦਾ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਵੱਡੀ ਪ੍ਰਾਪਤੀ, ਕਿਉਂਕਿ ਜਿੱਤਾਂ ਹਾਰਾਂ ਹੁੰਦੀਆਂ ਨੇ, ਕਿਉਂਕਿ ਮਾਹੌਲ ਜਿਸ ਤਰੀਕੇ ਦਾ ਦੇਸ਼ ਦੇ ਵਿੱਚ ਬਣ ਗਿਆ ਸੀ, ਉਹ ਭੁੰਦੜ ਸਾਹਿਬ ਵਿਸਤਾਰ ਦੇ ਵਿੱਚ ਉਹਦੇ ਵਿੱਚ ਜਦੋਂ ਬੋਲਣਗੇ, ਉਹ ਜਾਣਗੇ, ਜ਼ਿਆਦਾ ਸਮਾਂ ਲੱਗੇਗਾ। ਇਸ ਕਰਕੇ ਸਾਰਿਆਂ ਨੇ ਇਸ ਗੱਲ ਤੇ ਸੰਤੁਸ਼ਟੀ ਪ੍ਰਗਟ ਕੀਤੀ ਹੈ ਕਿ ਜੋ ਪੰਜਾਬ ਦੇ ਭਲੇ ਵਾਸਤੇ, ਪੰਥ ਦੇ ਭਲੇ ਵਾਸਤੇ, ਸਿੱਖ ਇਸ਼ੂਜ਼ ਨੂੰ ਲੈ ਕੇ, ਫੈਡਰਲਿਜ਼ਮ ਦੇ ਇਸ਼ੂ ਨੂੰ ਲੈ ਕੇ ਜਿਹੜਾ ਇੱਕ ਵੱਡੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਮੋਢਿਆਂ ਤੇ ਲਈ ਸੀ, ਉਹਦੇ ਵਿੱਚ ਇਕੱਠੇ ਹੋ ਕੇ ਜਿਸ ਤਰੀਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਲੜਿਆ, ਉਹ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਵੱਡੀ ਕਾਮਯਾਬੀ। ਔਰ ਪ੍ਰਧਾਨ ਸਾਹਿਬ ਦੀ ਵੀ ਇਸ ਗੱਲੋਂ ਸਾਰਿਆਂ ਨੇ ਤਾਰੀਫ ਕੀਤੀ ਹੈ ਕਿ ਭਾਵੇਂ ਬਹੁਤ ਸਾਰੇ ਚੈਲੰਜਸ ਸੀ, ਬਹੁਤ ਸਾਰੀਆਂ ਸ਼ਕਤੀਆਂ ਅਕਾਲੀ ਦਲ ਦੇ ਖਿਲਾਫ ਖੜੀਆਂ ਸੀ, ਕੇਂਦਰ ਦੀਆਂ ਸਰਕਾਰਾਂ ਖਿਲਾਫ ਖੜੀਆਂ ਸੀ, ਸੂਬਿਆਂ ਦੀਆਂ ਸਰਕਾਰਾਂ ਖਿਲਾਫ ਖੜੀਆਂ ਸੀ, ਬਹੁਤ ਸਾਰੀਆਂ ਏਜੰਸੀਆਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਤਤਪਰ ਰਹੀਆਂ, ਹਰ ਤਰ੍ਹਾਂ ਦੇ ਹੱਥ ਕੰਡੇ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਿਹੜੇ ਆ ਉਹ ਵਰਤੇ ਗਏ, ਪਰ ਉਹਦੇ ਬਾਵਜੂਦ ਜਿਸ ਇਕਜੁੱਟਤਾ ਦੇ ਨਾਲ ਸਾਰੀ ਪਾਰਟੀ ਨੇ ਲੜਾਈ ਲੜੀ ਹੈ ਔਰ ਉਹਦੇ ਵਾਸਤੇ ਪ੍ਰਧਾਨ ਸਾਹਿਬ ਦੇ ਨਾਲ ਜਿਸ ਤਰੀਕੇ ਸਾਰੀ ਪਾਰਟੀ ਖੜੀ ਹੈ, ਅੱਜ ਵੀ ਜਿਹੜੀ ਸਾਰੀ ਪਾਰਟੀ ਨੇ ਪ੍ਰਧਾਨ ਸਾਹਿਬ ਦੀ ਜਿਹੜੀ ਉਸ ਗੱਲ ਦੇ ਵਿੱਚ ਤਾਰੀਫ ਕੀਤੀ ਹੈ। ਸੋ ਮੈਂ ਮਤਾ ਜਿਹੜਾ ਮੁੱਖ ਤੌਰ ਦੇ ਉੱਤੇ, ਕਿਉਂਕਿ ਇੱਕ ਤਾਂ ਇਹ ਮਤਾ, ਇੱਕ ਅੱਜ ਐਮਰਜੈਂਸੀ ਦਾ ਦਿਹਾੜਾ, ਉਹਦੇ ਸਬੰਧ ਦੇ ਵਿੱਚ ਵੀ ਇੱਕ ਮਤਾ ਪਾਸ ਕੀਤਾ ਗਿਆ, ਕਿਉਂਕਿ ਉੱਨੀ ਸੌ ਪਚੱਤਰ ਦੇ ਵਿੱਚ ਦੇਸ਼ ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਸੀ ਔਰ ਕਾਂਗਰਸ ਪਾਰਟੀ ਨੇ ਉਸ ਵੇਲੇ ਜਮਹੂਰੀਅਤ ਦਾ ਗਲਾ ਘੁੱਟਿਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਜਿਹੜਾ ਬਹੁਤ ਵੱਡਾ ਮੋਰਚਾ ਲਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਸੀ। ਸੋ ਅੱਜ ਵੀ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਉਸ ਵੇਲੇ ਜੋ ਕਾਂਗਰਸ ਪਾਰਟੀ ਦਾ ਇਹ ਕੰਮ ਸੀ, ਇਹ ਦੇਸ਼ ਨੂੰ ਬਹੁਤ ਵੱਡੀ ਢਾਹ ਲਾਉਣ ਵਾਲਾ, ਜਮਹੂਰੀਅਤ ਵਾਸਤੇ ਬਹੁਤ ਵੱਡਾ ਗਲਾ ਘੁੱਟਣ ਵਾਲਾ ਔਰ ਪ੍ਰੈਸ ਦੀ ਆਜ਼ਾਦੀ ਦਾ ਬਹੁਤ ਵੱਡਾ ਘਾਣ ਸੀ। ਅੱਜ ਵੀ ਅਸੀਂ ਕਾਂਗਰਸ ਤੇ ਉਸ ਵੇਲੇ ਲਗਾਈ ਐਮਰਜੈਂਸੀ ਦਾ ਵਿਰੋਧ ਕਰਦੇ ਹਾਂ। ਔਰ ਦੂਜਾ ਇੱਕ ਜਿਹੜਾ ਬਹੁਤ ਅਹਿਮ ਮਸਲਾ, ਜਿਹੜਾ ਵਿਦਿਆਰਥੀਆਂ ਦੇ, ਲੱਖਾਂ ਵਿਦਿਆਰਥੀਆਂ ਦੇ ਜੀਵਨ ਦੇ ਨਾਲ ਜੁੜਿਆ ਹੋਇਆ, ਕਿ ਕੇਂਦਰ ਸਰਕਾਰ ਦੇ ਵਿੱਚ ਜਿਹੜੇ ਯੂਜੀਸੀ ਨੈਟ ਦਾ ਔਰ ਪਹਿਲਾਂ ਨੀਟ ਦਾ, ਦੋ ਇਮਤਿਹਾਨਾਂ ਦੇ ਵਿੱਚ ਜਿਸ ਤਰੀਕੇ ਏਡੀ ਵੱਡੀ ਗੜਬੜ ਹੋਈ ਹੈ ਕਿ ਅੱਜ ਜਿਹੜਾ ਬ੍ਰਿਲੀਅੰਟ ਬ੍ਰੇਨਸ ਨੇ ਸਾਡੇ ਨੌ ਬੱਚੇ, ਜਿਨ੍ਹਾਂ ਨੇ ਮੈਡੀਕਲ ਕਾਲਜਾਂ ਦੇ ਵਿੱਚ ਜਾਣਾ, ਹੋਰ ਇੰਪੋਰਟੈਂਟ ਇੰਸਟੀਟਿਊਸ਼ਨ ਦੇ ਵਿੱਚ ਜਾਣਾ, ਅੱਜ ਉਹ ਬੱਚਿਆਂ ਦਾ ਸਿਸਟਮ ਤੋਂ ਵਿਸ਼ਵਾਸ ਉੱਠਿਆ ਹੋਇਆ ਔਰ ਏਡੀ ਵੱਡੀ ਕਰਪਸ਼ਨ ਉਹਦੇ ਪਿੱਛੇ ਆ ਕਿ ਲੱਖਾਂ ਰੁਪਏ ਬਟੋਰ ਕੇ ਮੈਰੀਟੋਰੀਅਸ ਬੱਚਿਆਂ ਦਾ ਹੱਕ ਮਾਰ ਕੇ ਪੇਪਰ ਲੀਕ ਜਿਹੜੇ ਆ ਉਹ ਹੋ ਰਹੇ ਆ। ਨਾ ਕੇਂਦਰ ਸਰਕਾਰ ਉਹਦੀ ਨੱਥ ਪਾ ਚੁੱਕੀ ਆ, ਨਾ ਹਲੇ ਸੱਚਾਈ ਦੀ ਤਹਿ ਤੱਕ ਜਾ ਚੁੱਕੀ ਆ, ਨਾ ਬੱਚਿਆਂ ਨੂੰ ਕੋਈ ਪ੍ਰੋਪਰ ਹਾਲੇ ਭਰੋਸਾ ਦਵਾਇਆ ਜਾ ਚੁੱਕਿਆ। ਸੋ ਬਹੁਤ ਵੱਡਾ ਇੱਕ ਡਿਪਰੈਸਿੰਗ ਫੇਜ਼ ਆ ਉਸ ਸਮਾਜ ਦੇ ਬ੍ਰਿਲੀਅੰਟ ਬ੍ਰੇਨਸ ਵਾਸਤੇ। ਅਸੀਂ ਉਹਦੇ ਵਿੱਚ ਵੀ ਜਿਹੜੀ ਹੈ ਇਹ ਸਾਰੀ ਘਟਨਾ ਦੀ ਨਿਖੇਧੀ ਕਰਦੇ ਹੋਏ ਹਾਈ ਲੈਵਲ ਜਾਂਚ ਤਾਂ ਸ਼ੁਰੂ ਹੋਈ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਇਹ ਜਾਂਚ ਨਤੀਜੇ ਤੇ ਪੁੱਛੇ ਪੁੱਜੇ ਤੇ ਛੇਤੀ ਛੇਤੀ ਬੱਚਿਆਂ ਨੂੰ ਜਿਹੜਾ ਹੈਗਾ ਇਨਸਾਫ ਕੀਤਾ ਜਾਵੇ, ਤਾਂ ਜੋ ਬੱਚਿਆਂ ਦੀ ਜਿਹੜੀ ਪਰੇਸ਼ਾਨੀ ਹੈ ਸਟੂਡੈਂਟਸ ਦੀ, ਉਹ ਦੂਰ ਹੋ ਸਕੇ। ਸੋ ਜਿਹੜਾ ਮੇਨ ਮਤਾ ਅੱਜ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ, ਉਹ ਮੈਂ ਪੜ੍ਹ ਕੇ ਪੂਰੀ ਸ਼ਬਦਾਵਲੀ ਉਹਦੀ ਸੁਣਾਉਣ ਲੱਗਿਆ ਤੁਹਾਨੂੰ। ਸ਼੍ਰੋਮਣੀ ਅਕਾਲੀ ਦਲ ਦੀ ਅੱਜ ਦੀ ਇਹ ਇਕੱਤਰਤਾ ਕੁਝ ਮੌਕਾ ਪ੍ਰਸਤ ਤੇ ਗੁੰਮਰਾਹਕੁਨ ਅਨਸਰਾਂ ਵੱਲੋਂ ਸਰਕਾਰੀ ਤੇ ਪੰਥ ਤੇ ਪੰਜਾਬ ਦੁਸ਼ਮਣ ਅਨਸਰਾਂ ਵੱਲੋਂ ਕੌਮ ਨੂੰ ਖੇਰੂ ਖੇਰੂ ਕਰਨ ਤੇ ਪੰਜਾਬ ਤੇ ਪੰਥ ਦੀ ਵਾਹਿਦ ਨੁਮਾਇੰਦਾ ਜਥੇਬੰਦੀ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਦੀ ਭਰਪੂਰ ਨਿਖੇਧੀ ਕਰਦੀ ਹੈ। ਪੰਥ ਤੇ ਪੰਜਾਬ ਨੂੰ ਇਸ ਵਕਤ ਭਾਜਪਾ, ਕਾਂਗਰਸ ਤੇ ਸਰਕਾਰੀ ਏਜੰਸੀਆਂ ਦੇ ਹਮਲਿਆਂ ਦਾ ਸਾਹਮਣਾ ਹੈ। ਇਹ ਇਕੱਤਰਤਾ ਪਾਰਟੀ ਦੇ ਨਿਧੜਕ ਤੇ ਅਣਥੱਕ ਜਰਨੈਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹਨਾਂ ਪੰਜਾਬ ਵਿਰੋਧੀ ਤੇ ਪੰਥ ਦੁਸ਼ਮਣ ਤਾਕਤਾਂ ਦੀਆਂ ਇਹਨਾਂ ਸਾਜ਼ਿਸ਼ਾਂ ਦਾ ਦਲੇਰੀ ਤੇ ਦ੍ਰਿੜਤਾ ਨਾਲ ਮੁਕਾਬਲਾ ਕਰਨ ਲਈ ਇਸ ਅਹਿਮ ਘੜੀ ਉੱਤੇ ਪਾਰਟੀ ਨੂੰ ਦਿੱਤੇ ਜਾ ਰਹੇ ਅਡੋਲ ਤੇ ਦੂਰ ਅੰਦੇਸ਼ ਅਗਵਾਈ ਦੀ ਭਰਪੂਰ ਪ੍ਰਸ਼ੰਸਾ ਕਰਦੀ ਹੋਈ ਉਹਨਾਂ ਦੀ ਅਗਵਾਈ ਵਿੱਚ ਮੁਕੰਮਲ ਭਰੋਸੇ ਦਾ ਪ੍ਰਗਟਾਵਾ ਕਰਦੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਤੇ ਬਾਅਦ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਥਕ ਅਸੂਲਾਂ ਨੂੰ ਸਿਆਸੀ ਤੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਕੋਈ ਵੀ ਗੈਰ ਅਸੂਲੀ ਤੇ ਪੰਥ ਵਿਰੋਧੀ ਤੇ ਪੰਜਾਬੀ ਵਿਰੋਧੀ ਸਮਝੌਤਾ ਕਰਨ ਤੋਂ ਇਨਕਾਰ ਕੀਤਾ। ਇਹ ਸੱਚਮੁੱਚ ਇੱਕ ਇਤਿਹਾਸਕ ਫੈਸਲਾ ਸੀ, ਜਿਸ ਨਾਲ ਉਹਨਾਂ ਨੇ ਪਾਰਟੀ ਦੀ ਵਿਚਾਰਧਾਰਕ ਮਜ਼ਬੂਤੀ ਦਾ ਸਬੂਤ ਦਿੱਤਾ।
ਇਸ ਵਿੱਚ ਤੇ ਸਿਆਸੀ ਪਰਿਪੱਕਤਾ ਲਈ ਬੇਸ਼ੱਕ ਪਾਰਟੀ ਨੂੰ ਚੋਣਾਂ ਵਿੱਚ ਵੱਡੀਆਂ ਸ਼ਕਤੀਆਂ ਵੱਲੋਂ ਸਿਆਸੀ ਨੁਕਸਾਨ ਪਹੁੰਚਾਇਆ ਗਿਆ, ਪਰ ਪਾਰਟੀ ਇਸ ਦ੍ਰਿੜਤਾ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੂਰ ਅੰਦੇਸ਼ ਵਾਲੀ ਪਹੁੰਚ ਅਤੇ ਦ੍ਰਿੜ ਅਗਵਾਈ ਦੀ ਭਰਪੂਰ ਪ੍ਰਸ਼ੰਸਾ ਕਰਦੀ ਹੈ। ਉਹਨਾਂ ਦੇ ਇਸ ਫੈਸਲੇ ਨਾਲ ਪਾਰਟੀ ਕੌਮ ਅਤੇ ਇਤਿਹਾਸ ਅਤੇ ਨੈਤਿਕਤਾ ਦੇ ਕਟਹਿਰੇ ਵਿੱਚ ਅੱਜ ਫਖਰ ਨਾਲ ਸਿਰ ਉੱਚਾ ਕਰਕੇ ਖੜ੍ਹੀ ਹੈ। ਇਹ ਇਕੱਤਰਤਾ ਕੌਮ ਨੂੰ ਸਾਵਧਾਨ ਕਰਦੀ ਹੈ ਕਿ ਜੋ ਲੋਕ ਅੱਜ ਵੀ ਭਾਰਤੀ ਜਨਤਾ ਪਾਰਟੀ ਦੀ ਸ਼ਹਿ ਤੇ ਬੇਅਸੂਲੇ ਸਮਝੌਤੇ ਦੀ ਸਿੱਧੀ ਜਾਂ ਅਸਿੱਧੀ ਹਮਾਇਤ ਕਰ ਰਹੇ ਹਨ ਤੇ ਅਸੂਲਾਂ ਤੇ ਕਾਇਮ ਰਹਿਣ ਕਾਰਨ ਪਾਰਟੀ ਨੂੰ ਚੋਣਾਂ ਵਿੱਚ ਹੋਏ ਨੁਕਸਾਨ ਦੀ ਦੁਹਾਈ ਦੇ ਰਹੇ ਹਨ, ਉਹ ਪੰਥਕ ਰਵਾਇਤਾਂ ਅਤੇ ਕੌਮ ਦੇ ਸ਼ਾਨਾਂ ਮੱਤੇ ਇਤਿਹਾਸ ਦੇ ਵਿਰੁੱਧ ਖੜ੍ਹੇ ਦਿਖਾਈ ਦੇ ਰਹੇ ਹਨ। ਅਸੂਲਾਂ ਤੇ ਅਡਿੱਗ ਰਹਿ ਕੇ ਅਤੇ ਬੇਅਸੂਲੀ ਸਮਝੌਤਿਆਂ ਨੂੰ ਠੁਕਰਾ ਕੇ ਕੁਰਬਾਨੀਆਂ ਦੇਣ ਦਾ ਇਹ ਮਾਰਗ ਸਾਨੂੰ ਖੁਦ ਮਹਾਨ ਗੁਰੂ ਸਾਹਿਬਾਨ ਨੇ ਹੀ ਦਿਖਾਇਆ ਤੇ ਸਿਖਾਇਆ ਹੈ।